ਜੇ ਮਨ ਦਾ ਹੋਵੇ ਤੇ ਚੰਗਾ, ਤੇ ਜੇ ਨਹੀਂ ਹੋਇਆ ਤਾਂ ਹੋਰ ਵੀ ਚੰਗਾ, ਕਿਉਂਕਿ ਫਿਰ ਮਾਲਕ ਨੇ ਤੁਹਾਡੇ ਨਾਲੋਂ ਵਧੀਆ ਸੋਚ ਰੱਖਿਆ ਤੁਹਾਡੇ ਲਈ। ਤੁਸੀਂ ਨਹੀਂ ਉੱਥੋਂ ਤੱਕ ਸੋਚ ਸਕਦੇ। ਸਾਡੀ ਸੋਚ ਸੀਮਿਤ ਹੈ, ਪਰ ਮਾਲਕ ਦੀ ਮਿਹਰ ਅਸੀਮਿਤ ਹੈ, ਕੋਈ ਅੰਤ ਹੀ ਨਹੀਂ ਹੈਗਾ। ਤੁਸੀਂ ਥੋੜ੍ਹਾ ਜਿਹਾ ਮੰਗਦੇ ਪਏ ਹੋ। ਤੁਸੀਂ ਅੱਜ ਭਾਵੇਂ ਜਿੱਦ ਕਰ ਰਹੇ ਹੋ, ਭਾਵੇਂ ਰੋ ਰਹੇ ਹੋ ਪਰਮਾਤਮਾ ਦੇ ਅੱਗੇ ਕਿ ਮੈਨੂੰ ਇਹੋ ਹੀ ਮਿਲ ਜੇ, ਇਹੋ ਹੀ ਚਾਹੀਦਾ, ਪਰ ਮਾਲਕ ਨੇ ਤਾਂ ਕਹਿਣਾ ਕਿ ਮੈਂ ਤੇਰੇ ਲਈ ਇਹਦੇ ਨਾਲੋਂ ਲੱਖ ਗੁਣਾ ਵਧੀਆ ਸੋਚਿਆ ਹੈ। ਸੋ ਮਨ ਹਾਰ ਕੇ ਨਾ ਬਹਿ ਜਾਇਆ ਕਰੋ ਜੇ ਨਹੀਂ ਕੁਝ ਮਿਲਦਾ ਤੇ। ਸਗੋਂ ਆਪਣੇ ਦਿਲ ਨੂੰ ਸਮਝਾਇਆ ਕਰੋ ਕਿ ਮੇਰੇ ਗੁਰੂ ਨੇ ਮੇਰੇ ਲਈ ਹੋਰ ਵਧੀਆ ਸੋਚਿਆ ਹੈ, ਤੇ ਜੋ ਉਹਨੇ ਲਿਖਤਾ ਨਾ ਉਹ ਤੁਹਾਡੇ ਹੱਥੋਂ ਕੋਈ ਖੋਹ ਨਹੀਂ ਸਕਦਾ। ਕੋਈ ਤਾਕਤ ਐਸੀ ਨਹੀਂ ਹੈਗੀ ਜਿਹੜੀ ਤੁਹਾਡੇ ਕੋਲ ਖੋਹ ਕੇ ਲੈ ਕੇ ਜਾ ਸਕੇ। ਸੋ ਵਧੀਆ ਸੋਚਿਆ ਕਰੋ, ਮਾੜਾ ਨਹੀਂ ਸੋਚਣਾ ਕਦੇ ਵੀ। ਹਰ ਚੀਜ਼ ਨੂੰ ਦੂਸਰੇ ਪੱਖ ਨਾਲ ਸੋਚਣਾ ਸ਼ੁਰੂ ਕਰ ਦਿਓ ਕਿ ਸ਼ਾਇਦ ਇਹ ਕੰਮ ਤਾਂ ਨਹੀਂ ਹੋਇਆ ਕਿਉਂਕਿ ਮਾਲਕ ਨੇ ਇਹਦੇ ਤੋਂ ਵਧੀਆ ਸੋਚਿਆ ਮੇਰੇ ਲਈ। ਜਿੰਨਾ ਆਪਣੇ ਮਨ ਨੂੰ ਨੈਗੇਟਿਵ ਪਾਸੇ ਲੈ ਕੇ ਜਾਈ ਜਾਓਗੇ, ਇੰਨੇ ਗਲਤੀ ਸੋਚੀ ਹੈ ਨਾ, ਤੇ ਜਿੰਨਾ ਇਹਨੂੰ ਚੰਗੇ ਪਾਸੇ ਲੈ ਕੇ ਜਾਓਗੇ ਆਪਣੇ ਮਾਲਕ ਤੇ ਵਿਸ਼ਵਾਸ ਰੱਖ ਕੇ ਕਿ ਇਹ ਤਾਂ ਸਗੋਂ ਵਧੀਆ ਹੋ ਗਿਆ ਕਿ ਮੇਰੇ ਮਾਲਕ ਨੇ ਟੋਕਤਾ ਮੈਨੂੰ ਇੱਥੇ ਹੀ ਕਿ ਪੁੱਤਰਾ ਇਹ ਚੀਜ਼ ਤੇਰੇ ਲਈ ਚੰਗੀ ਨਹੀਂ ਹੈਗੀ, ਮੈਂ ਇਹਦੇ ਨਾਲੋਂ ਬਹੁਤ ਵਧੀਆ ਸੋਚਿਆ ਤੇਰੇ ਬਾਰੇ ਤੇ ਮੈਂ ਤੈਨੂੰ ਉਹੋ ਹੀ ਦੇਣਾ। ਸੋ ਵਿਸ਼ਵਾਸ ਰੱਖਿਆ ਕਰੋ ਜੀ। ਭਗਤੀ ਕਰਦੇ ਹੋ, ਇਬਾਦਤ ਕਰਦੇ ਹੋ, ਪਾਠ ਕਰਦੇ ਹੋ, ਪਰ ਜੇ ਤੁਸੀਂ ਵਿਸ਼ਵਾਸ ਨਹੀਂ ਕਰਦੇ ਆਪਣੇ ਗੁਰੂ ਤੇ ਤਾਂ ਫਿਰ ਕੋਈ ਫਾਇਦਾ ਨਹੀਂ ਕਿਸੇ ਚੀਜ਼ ਦਾ, ਕਿਉਂਕਿ ਸਟ੍ਰੈਸ ਤਾਂ ਤੁਹਾਡੇ ਦਿਮਾਗ 'ਚ ਫਿਰ ਆਈ ਹੋ ਜਾਣਾ। ਤੁਸੀਂ ਆਪਣੇ ਜੇ ਪਰਮਾਤਮਾ ਤੇ ਭਰੋਸਾ ਰੱਖੋਗੇ ਤਦ ਹੀ ਤੁਹਾਡਾ ਦਿਲ ਸਬਰ ਕਰਨਾ ਸਿੱਖੇਗਾ। ਬੜਾ ਚੰਗਾ ਕਰਨਾ ਉਹਨੇ ਤੁਹਾਡੇ ਨਾਲ। ਤੁਸੀਂ ਨਹੀਂ ਕਿਸੇ ਦਾ ਮਾੜਾ ਕੀਤਾ ਤੇ ਉਹਨੇ ਫਿਰ ਤੁਹਾਡਾ ਵੀ ਮਾੜਾ ਹੋਣ ਨਹੀਂ ਦੇਣਾ, ਕਦੇ ਨਹੀਂ ਹੋਣ ਦੇਣਾ। ਇਹ ਗੱਲ ਯਾਦ ਰੱਖਣਾ। ਦੁਨੀਆ ਦੇ ਕਹਿਣ ਨਾਲ ਕੋਈ ਫਰਕ ਨਹੀਂ ਜੇ ਪੈਣਾ। ਮੈਂ ਕਹਿੰਦਾ ਜੀ ਇਹ ਗੱਲ ਤਾਂ ਕਦੇ ਖੁਦ ਵੀ ਨਹੀਂ ਕਹਿਣੀ ਤੇ ਨਾ ਕਦੇ ਸੁਣਨੀ ਹੈ ਕਿ ਤੇਰੀ ਕਿਸਮਤ ਮਾੜੀ ਹੈ। ਤੁਹਾਡੀ ਕਿਸਮਤ ਕਿੱਥੋਂ ਮਾੜੀ ਹੈ? ਮਾਲਕ ਬਾਂਹ ਫੜ ਕੇ ਤੁਹਾਨੂੰ ਲੈ ਕੇ ਆਉਂਦਾ, ਉਹ ਤੁਹਾਡੇ ਹਰ ਕਾਰਜ ਆਪ ਪੂਰੇ ਕਰਾਉਂਦਾ, ਫਿਰ ਤੁਹਾਡੀ ਕਿਸਮਤ ਕਿੱਥੋਂ ਮਾੜੀ ਹੈ? ਸਭ ਕੁਝ ਮਿਲੇਗਾ ਜੀ ਤੁਹਾਨੂੰ ਵੀ। ਬਿਲਕੁਲ ਵੀ ਟੈਂਸ਼ਨ ਨਾ ਲਓ, ਬਿਲਕੁਲ ਵੀ ਮਨ ਨੂੰ ਦੂਸਰੇ ਪਾਸੇ ਲੈ ਕੇ ਨਾ ਜਾਇਆ ਕਰੋ। ਤੁਸੀਂ ਬਹੁਤ ਚੰਗੇ ਹੋ ਤੇ ਮਾਲਕ ਨੇ ਇਸ ਲਈ ਚੰਗਾ ਹੀ ਸੋਚਿਆ ਤੁਹਾਡੇ ਬਾਰੇ। ਇਹ ਦੁਨੀਆ ਤੁਹਾਨੂੰ ਕਮਜ਼ੋਰ ਬਣਾ ਦਿੰਦੀ ਹੈ ਕਿ ਤੇਰੇ ਵਾਸਤੇ ਤਾਂ ਅੱਗੇ ਕੁਛ ਨਹੀਂ ਹੈਗਾ, ਤੇਰੇ ਮੁਕੱਦਰ ਮਾੜੇ ਹੀ ਹੈ, ਪਰ ਮੇਰਾ ਮਾਲਕ ਤਾਂ ਪੂਰਾ ਸਮਰੱਥ ਹੈ ਜੀ। ਨਹੀਂ ਵੀ ਕੁਛ ਲਿਖਿਆ ਉਹਨੇ ਤਦ ਵੀ ਤੁਹਾਡੀ ਝੋਲੀ ਪਾਣਾ ਹੀ ਪਾਣਾ, ਕਿਉਂਕਿ ਉਹਨੂੰ ਪਤਾ ਕਿ ਮੇਰੇ ਇਸ ਬੱਚੇ 'ਚ ਸਬਰ ਬਹੁਤ ਹੈ। ਜਿੰਨੀ ਦੇਰ ਤੱਕ ਤੁਹਾਡਾ ਵਿਸ਼ਵਾਸ ਅਟੂਟ ਹੈ ਨਾ, ਤੇ ਮੈਂ ਕਹਿੰਦਾ ਜ਼ਿੰਦਗੀ 'ਚ ਕੋਈ ਵੀ ਐਸੀ ਸ਼ਕਤੀ ਨਹੀਂ ਹੈਗੀ ਜਿਹੜੀ ਤੁਹਾਨੂੰ ਹਰਾ ਸਕੇ, ਤੁਹਾਨੂੰ ਤੋੜ ਸਕੇ। ਵਿਸ਼ਵਾਸ ਦੇ ਨਾਲ ਹੀ ਜਿੱਤ ਹੈ ਜੀ। ਰਸਤਾ ਖਤਮ ਹੋ ਗਿਆ ਹੈਗਾ ਨਾ ਅੱਗੇ, ਤੁਸੀਂ ਸਮਝ ਕੇ ਬਹਿ ਜਾਓਗੇ ਕਿ ਹਰ ਦਰਵਾਜ਼ਾ ਮੇਰੇ ਲਈ ਬੰਦ ਹੋ ਚੁੱਕਾ, ਪਰਵਾਹ ਨਹੀਂ ਕਰਨੀ। ਆਪਣੇ ਮਾਲਕ ਨੂੰ ਯਾਦ ਕਰਨਾ, ਮਾਲਕ ਨੇ ਤਾਂ ਦੇਖਣਾ ਕਿੰਨੇ ਦਰਵਾਜ਼ੇ ਖੋਲ੍ਹ ਦੇਣੇ ਤੁਹਾਡੇ ਲਈ। ਇਹ ਸਭ ਛੋਟੀਆਂ ਗੱਲਾਂ ਜੀ, ਮਾਲਕ ਜਦੋਂ ਕਿਰਪਾ ਕਰਦੇ ਤੇ ਕੁੱਲਾਂ ਤੱਕ ਤਾਰ ਦਿੰਦਾ। ਭਰੋਸਾ ਰੱਖਣਾ ਪੂਰਾ ਆਪਾਂ, ਡਿੱਗਣਾ ਨਹੀਂ ਕਦੇ ਵੀ ਰਸਤੇ 'ਚ। ਉਹਨੇ ਤੁਹਾਡੀ ਬਾਂਹ ਹਰ ਪਲ ਹਰ ਘੜੀ ਫੜੀ ਹੋਈ ਹੈ ਤੇ ਬੜੀ ਸੋਹਣੀ ਮੰਜ਼ਿਲ ਵੱਲ ਲੈ ਕੇ ਜਾ ਰਿਹਾ ਤੁਹਾਨੂੰ। ਰਸਤੇ 'ਚ ਜਿਹੜੀਆਂ ਰੁਕਾਵਟਾਂ ਆ ਰਹੀਆਂ ਨਾ, ਉਹਨਾਂ ਨਾਲ ਹੱਸ ਕੇ ਖੁਸ਼ੀ ਦੇ ਨਾਲ ਲੜਨਾ ਆਪਾਂ ਕਿ ਕੋਈ ਗੱਲ ਨਹੀਂ, ਮੇਰੇ ਮਾਲਕ ਨੇ ਬਾਂਹ ਫੜੀ ਹੋਈ, ਕੁਛ ਨਹੀਂ ਹੋਣ ਦਿੰਦਾ ਉਹ ਮੈਨੂੰ। ਕੋਈ ਗੱਲ ਹੀ ਨਹੀਂ ਜੇ ਦੁੱਖ ਆ ਗਿਆ ਤੇ, ਜਦੋਂ ਤੱਕ ਮੇਰਾ ਮਾਲਕ ਮੇਰੇ ਨਾਲ ਹੈ, ਦੁੱਖਾਂ ਨੇ ਮੇਰੇ ਤੇ ਕੋਈ ਅਸਰ ਨਹੀਂ ਕਰ ਪਾਣਾ। ਇਹ ਸਮਾਂ ਪਾਰ ਕਰ ਜੋ ਉਹਦਾ ਨਾਮ ਲੈ ਕੇ, ਸੁੱਖ ਵੀ ਬੜੇ ਵਿਖਾਏਗਾ ਤੁਹਾਨੂੰ। ਆਪਣੇ ਭਗਤਾਂ ਦੀ ਪ੍ਰੀਖਿਆ ਭਾਵੇਂ ਜਿੰਨੀ ਮਰਜ਼ੀ ਲੈ ਲਿਓ, ਪਰ ਜਦੋਂ ਫਲ ਦਿੰਦਾ ਨਾ, ਜਦੋਂ ਤਾਰਨ ਤੇ ਆਉਂਦਾ, ਤਾਂ ਮੈਂ ਕਹਿੰਦਾ ਜੀ ਦੁਨੀਆ ਤੇ ਕੋਈ ਸੋਚ ਵੀ ਨਹੀਂ ਸਕਦਾ, ਇੰਨੀਆਂ ਦਾਤਾਂ ਮਾਲਕ ਉਹਦੀ ਝੋਲੀ 'ਚ ਪਾ ਦਿੰਦਾ। ਸਾਰੀ ਜ਼ਿੰਦਗੀ ਤੁਹਾਡੀ ਖੁਸ਼ੀਆਂ ਨਾਲ ਭਰ ਦੇਗਾ ਜੇ ਤੁਹਾਡਾ ਅੱਖਾਂ ਬੰਦ ਕਰਕੇ ਭਰੋਸਾ ਆਪਣੇ ਰੱਬ ਤੇ। ਕੁਛ ਨਹੀਂ ਗਲਤ ਹੋਣਾ, ਵਧੀਆ ਹੀ ਹੋਏਗਾ ਸਭ ਕੁਝ। ਪਿਆਰ ਕਰਦੇ ਹੋ ਆਪਣੇ ਮਾਲਕ ਦੇ ਨਾਲ ਤੇ ਭਰੋਸਾ ਰੱਖਣਾ ਹਮੇਸ਼ਾ। ਅੱਜ ਤੋਂ ਪ੍ਰਣ ਲੈ ਲਓ ਕਿ ਜ਼ਿੰਦਗੀ 'ਚ ਕੋਈ ਵੀ ਮੁਸ਼ਕਲ ਆ ਰਹੀ ਹੈ, ਕੋਈ ਵੀ ਤੂਫਾਨਾਂ ਭਰਿਆ ਰਸਤਾ ਆ ਰਿਹਾ, ਤੇ ਤੁਸੀਂ ਡਰਨਾ ਨਹੀਂ, ਤੁਸੀਂ ਬਹਿ ਨਹੀਂ ਜਾਣਾ ਡਰ ਕੇ, ਤੁਸੀਂ ਬਹਿ ਨਹੀਂ ਜਾਣਾ ਟੁੱਟ ਕੇ ਕਿ ਮੇਰੇ ਤੇ ਸਮਾਂ ਬਹੁਤ ਔਖਾ ਆ ਗਿਆ, ਮੇਰੇ ਤੇ ਦੁੱਖਾਂ ਦੇ ਪਹਾੜ ਡਿੱਗ ਪਏ ਹੈ। ਸਗੋਂ ਤੁਸੀਂ ਆਪਣੇ ਦਿਲ ਨੂੰ ਮਜ਼ਬੂਤ ਰੱਖ ਕੇ ਇੱਕੋ ਹੀ ਗੱਲ ਕਹਿਣੀ ਕਿ ਮੇਰਾ ਗੁਰੂ ਮੇਰੀ ਪ੍ਰੀਖਿਆ ਲੈ ਰਿਹਾ ਤੇ ਉਹਨੇ ਮੇਰਾ ਹਰ ਪਲ ਸਾਥ ਦੇਣਾ, ਕੁਛ ਵੀ ਨਹੀਂ ਹੋਣ ਦੇਣਾ ਉਹਨੇ ਮੇਰੇ ਨਾਲ ਗਲਤ, ਜੋ ਮਰਜ਼ੀ ਹੋ ਜੇ। ਸਮੇਂ ਨੂੰ ਕਹਿ ਦੋ ਜਿੰਨਾ ਮਰਜ਼ੀ ਆ ਜਾ ਤੂੰ, ਜਿੰਨੇ ਮਰਜ਼ੀ ਔਖੇ ਹਾਲਾਤ ਆ ਜਾਣ, ਮੇਰੇ ਮਾਲਕ ਨੇ ਤਾਂ ਮੇਰੇ ਨਾਲ ਹੀ ਰਹਿਣਾ ਨਾ ਹਰ ਪਲ। ਉਹ ਆਪੇ ਮੇਰੇ ਅੰਗ ਸੰਗ ਹੋ ਕੇ ਹਰ ਜਗ੍ਹਾ ਮੇਰੀ ਰਾਖੀ ਕਰੇਗਾ, ਮੇਰੀ ਲਾਜ ਰੱਖੇਗਾ ਹਰ ਜਗ੍ਹਾ। ਚੰਗਾ ਚੰਗਾ ਬੋਲੋ, ਵੇਖਣਾ ਫਿਰ ਚੰਗਾ ਹੀ ਹੋਏਗਾ ਤੁਹਾਡੇ ਨਾਲ। ਕੋਈ ਘੜੀ, ਕੋਈ ਹਾਲਾਤ, ਕੋਈ ਸਮੇਂ ਦੀ ਇੰਨੀ ਔਕਾਤ ਨਹੀਂ ਹੈਗੀ ਜਿਹੜੀ ਰੱਬ ਦੇ ਭਗਤਾਂ ਨੂੰ ਤੋੜ ਸਕੇ ਇੱਥੇ।